ਸ਼ਾਮ ਤੋਂ ਬਾਅਦ ਪੰਜਾਬ ਸਰਕਾਰ ਦੇ ਉੱਚ ਅਧਿਕਾਰੀਆਂ ਦੇ ਫੋਨ ਆ ਰਹੇ ਸੀਗੇ ਕਿ ਤੁਸੀਂ ਸਰ ਨਾਲ ਕੇ ਟੇਬਲ ਕਰੋ ਮੈਂ ਆਪਣੇ ਸਾਥੀਆਂ ਨੇ ਸਵਾਹ ਕਰਕੇ ਅੱਜ ਅਸੀਂ 11 ਵਜੇ ਅਨਾਲਪੁਰਣ ਪਹੁੰਚ ਗਏ ਮਾਨਯੋਗ ਪ੍ਰਿੰਸੀਪਲ ਸੈਕਟਰੀ ਫੂਡ ਮਾਨਯੋਗ ਡਾਇਰੈਕਟਰ ਸਾਹਿਬ ਉਹਨਾਂ ਨਾਲ ਸਾਡੀ ਮੀਟਿੰਗ ਹੋਈ ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰੋ ਅਸੀਂ ਉਹਨਾਂ ਨੂੰ ਕਿਹਾ ਵੀ ਜੇ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਜੇ ਨਾਲ ਚਾਹੁੰਦੇ ਆ ਕੋਈ ਇਹਦੇ ਵਿੱਚੋਂ ਜੇ ਸਾਡੇ 10 ਬੰਗੜੇ ਦੇ ਪੱਖ ਦੀ ਮੰਨਣੀ ਚਾਹੁੰਦੇ ਆ ਫਿਰ ਅਸੀਂ ਚਲਦੇ ਆ ਜੇ ਨਹੀਂ ਤੇ ਫਿਰ ਅਸੀਂ ਨਹੀਂ ਜਾਣਾ ਸਾਡੀ ਮੁੱਖ ਮੰਗ ਸਾਡਾ ਅੱਜ ਇੱਕੋ ਮੁੱਦਾ ਸੀ ਕਿ ਸਾਡੀ ਹਰਤ ਤੈਕਸੇਸ਼ਨ ਕੀਤੀ ਜਾਵੇ ਕਿਉਂਕਿ 2019 ਤੋਂ 20 ਤੋਂ ਲੈ ਕੇ ਅੱਜ 5 ਸਾਲ ਤੋਂ ਅਸੀਂ ਉਸ ਸ਼ਰੀਰ ਤੇ ਲੈ ਰਹੇ ਆ ਜਿਹੜੇ ਕਿ ਸਾਡੇ ਉਸ ਡਾਲਿਆ 'ਚ ਕੁਝ ਕਿਰਾਏ 'ਚ ਕੁਝ ਸਟੇਕਿੰਗ 'ਚ ਤੇ ਕੁਝ ਹੋਰ ਨਾ ਕੰਮਾਂ ਦੇ ਵਿੱਚ ਸਾਡੇ ਲੱਗ ਜਾਂਦੇ ਆ ਸਾਡੇ ਬੱਚਿਆਂ ਦੀ ਬਹੁਤ ਮੁਸ਼ਕਲ ਆ ਪੜਾਈ ਪੜ੍ਹਾਈ ਕਰਾਉਣੀ ਤੇ ਉਹਨਾਂ ਨੂੰ ਪਾਲਣਾ ਤੇ ਉਸ ਤੋਂ ਬਾਅਦ ਉਹ ਕਹਿੰਦੇ ਠੀਕ ਆ ਸੀ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਤੁਹਾਨੂੰ ਦੱਸਦੇ ਆ ਬਾਅਦ ਸੌ ਸਤਾ ਆ ਗਿਆ ਸੀਐਮ ਉਸ ਜਾਂਦਾ ਅਸੀਂ ਉੱਥੇ ਜਾ ਰਹੇ ਹਾਂ ਉਤੇ ਅਫਸਰ ਸਹਿਬਾਨ ਤੇ ਨਾਲ ਸ਼੍ਰੀ ਲਾਲ ਸਿੰਘ ਘਟਾਰੂ ਚੱਕ ਜੀ ਫੂਡ ਮਿਸਟਰ ਐਰਸੀ ਹਾਜ਼ਰ ਹੋਤੇ ਨਾਲ ਸ਼੍ਰੀ ਵੀਕੇ ਸਿੰਘ ਜੀ ਪ੍ਰਿੰਸੀਪਲ ਸੈਕਟਰੀ ਟੂ ਸੀਐਮ ਪੰਜਾਬ ਕੁੱਲ ਮਿਲਾ ਕੇ ਡੇਢ ਘੰਟੇ ਦੀ ਮੀਟਿੰਗ ਦੇ ਵਿੱਚ ਰਿਜ਼ਲਟ ਅਹੀਂ ਨਿਕਲਿਆ ਵੀ ਉਹ ਆਪਣੇ ਕੋਲੋਂ ਕੁਝ ਨਹੀਂ ਦੇਣਾ ਚਾਹੁੰਦੇ ਤੋਂ ਸਾਥੀਓ ਆਪਣੇ ਇਹ ਆਉਣ ਵਾਲੇ ਭਵਿੱਖ ਦੀ ਲੜਾਈ ਆ ਆਪਣੀ ਹੋਣ ਦੀ ਲੜਾਈ ਆ ਮਤਲਬ ਅੱਜ ਦੀ ਜਿਹੜੀ ਮੀਟਿੰਗ ਹੈ ਉਹ ਬੇਨਤੀਜਾ ਰਹੀ ਹੈ ਉਹ ਮੁੱਖ ਮੰਤਰੀ ਸਾਹਿਬ ਵੀ ਉਥੇ ਕੋਠੀ ਜਾਂਦੇ ਆ ਉਹ ਨਹੀਂ ਆਏ ਪਹਿਲਾਂ ਕਹਿੰਦੇ ਯਾਰ ਰਹੇ ਨੇ ਬਾਅਦ ਚ ਕਹਿੰਦੇ ਵੀ ਉਹ ਤਬੀਅ ਠੀਕ ਨਹੀਂ ਤੇ ਉਸ ਕਰਕੇ ਸਾਨੂੰ ਜਿਹੜੀ ਹੈ ਉਹਦੇ ਚ ਕੋਈ ਸਫਲਤਾ ਨਹੀਂ ਮਿਲੀ ਤੇ ਮੈਂ ਸਾਰੇ ਪੰਜਾਬ ਦੇ ਆੜਤੀ ਵੀਰਾਂ ਨੂੰ ਜਿੰਨੇ ਸਾਡੇ ਮੰਡੀਆਂ ਦੇ ਪ੍ਰਧਾਨਾਂ ਜ਼ਿਲ੍ਹਾ ਪ੍ਰਧਾਨਾਂ ਨੂੰ ਬੇਨਤੀ ਕਰਦਾ ਵੀ ਇਹ ਆਖਰੀ ਲੜਾਈ ਹੈ ਇਸ ਤੋਂ ਬਾਅਦ ਦੁਬਾਰਾ ਨਾ ਕਦੇ ਸਟ੍ਰਾਈਕ ਹੋਣੀ ਹੈ ਤੇ ਨਾ ਕੁਝ ਆਪਾਂ ਨੂੰ ਮਿਲਣਾ ਜੇ ਆਪਾਂ ਆਪਣੇ ਕਿੱਤੇ ਨੂੰ ਜਿੰਦਾ ਰੱਖਣਾ ਤੇ ਤਗੜੇ ਹੋ ਕੇ ਆਪਣੀ ਜਿਹੜੀ ਸਟ੍ਰਾਈਕ ਹੈ ਉਹਨੂੰ ਜਾਰੀ ਰੱਖੋ ਤਾਂ ਕਿ ਸਫਲਤਾ ਆਪਾਂ ਨੂੰ ਮਿਲ ਸਕੇ ਧੰਨਵਾਦ ਮੈਂ ਆਪਣੇ ਵੱਲੋਂ ਸਾਰੇ ਪੰਜਾਬ ਦੇ ਮਜ਼ਦੂਰ ਸਾਥੀਆਂ ਨੂੰ ਵੀ ਬੇਨਤੀ ਕਰਨੀ ਚਾਹਨਾ ਕਿ ਅਸੀਂ ਜਿਹੜੀ ਮੰਗ ਲੈ ਕੇ ਚੱਲੇ ਸੀ ਕਿ 25% ਸਾਡੀ ਮਜ਼ਦੂਰੀ ਵਧਾਈ ਜਾਵੇ ਜਾਂ ਹਰਿਆਣੇ ਮੁਤਾਬਕ ਸਾਡੀ ਮਜ਼ਦੂਰੀ ਸੇਮ ਕੀਤੀ ਜਾਵੇ ਘੱਟੋ ਘੱਟ ਲੇਕਿਨ ਸਰਕਾਰ ਉਥੇ ਨਾ ਮੁੱਖ ਮੰਤਰੀ ਸਾਹਿਬ ਮਿਲੇ ਤੇ ਅਫਸਰਾਂ ਨੇ ਸਿਰਫ ਗੱਲਾਂ ਕੀਤੀਆਂ ਕੋਈ ਅਸਰ ਨਹੀਂ ਹੋਇਆ ਮੈਂ ਇਸ ਮਾਧਿਅਮ ਰਾਹੀਂ ਵੀਡੀਓ ਰਾਹੀਂ ਸਾਰੇ ਪੰਜਾਬ ਦੇ ਮਜ਼ਦੂਰ ਸਾਥੀ ਨੂੰ ਕਹਿਣਾ ਕਿ ਡੱਟ ਕੇ ਰਹਿਣਾ ਔਰ ਆਰਟੀ ਐਸੋਸੀਏਸ਼ਨ ਵੀ ਇਹ ਕਾਲ ਰਾਜੀ ਔਰ ਸਾਡਾ ਜਿਹੜਾ ਸਮਝੌਤਾ ਹੈ ਵੀ ਆਪਾਂ ਸਾਂਝੀ ਲੜਾਈ ਲੜਨੀ ਹੈ ਅਸੀਂ ਮੰਡੀਆਂ ਦੇ ਵਿੱਚ ਕੰਮ ਨਹੀਂ ਕਰਨਾ ਮੰਡੀਆਂ ਉਹਨਾਂ ਕਰ ਨਹੀਂ ਖੋਲਣੀਆਂ ਜਿੰਨਾ ਤੱਕ ਸਾਡੇ ਆਰਟੀਵੀਆਂ ਦਾ ਤੇ ਮਜ਼ਦੂਰ ਸਾਥੀਆਂ ਦਾ ਜਿਹੜੀ ਮਜ਼ਦੂਰੀਆਂ ਦੇ ਵਿੱਚ ਤੇ ਦਾਮੀ ਦੇ ਵਿੱਚ ਵਾਅਦਾ ਨਹੀਂ ਪੰਜਾਬ ਸਰਕਾਰ ਕਰਦੀ ਮੰਡੀਆਂ ਬੰਦ ਰਹਿਣਗੇ ਸਾਰੇ ਸਾਥੀਆਂ ਨੂੰ ਕਹਾਂਗੇ ਡੱਟ ਕੇ ਮੰਡੀਆਂ 'ਚ ਕੰਮ ਲੋਡਿੰਗ ਵੀ ਬੋਲਦੇ ਵੀ ਅਨਲੋਡਿੰਗ ਵੀ ਨਹੀਂ ਕਰਦੇ ਕੋਈ ਵੀ ਕਿਸੇ ਕਿਸਮ ਦਾ ਕੰਮ ਮੰਡੀਆਂ 'ਚ ਚਾਹੇ ਉਹ ਬਾਸਮਤੀ ਆ ਚਾਹੇ ਤੋਰੀਆ ਸਰੋਂ ਨਰਮਾ ਕੋਈ ਔਰ ਅਨਲੋਡਿੰਗ ਵੀ ਸਾਰੇ ਕੰਮ ਸਮੇਤ ਬੰਦ ਹੈ ਮੈਂ ਸਾਰੇ ਮਜ਼ਦੂਰ ਸਾਥੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕੰਮ ਬਿਲਕੁਲ ਨਹੀਂ ਕਰਨਾ ਔਰ ਇਹ ਲੜਾਈ ਜੇ ਸਾਡੀ ਜਾਰੀ ਹੈ ਮੰਡੀਆਂ ਬੰਦ ਰੱਖੋ ਜੀ ਧੰਨਵਾਦ